ਬੀਤੇ ਕੁਝ ਦਿਨ ਪਹਿਲਾਂ ਇੱਕ ਮਾਮਲਾ ਸਾਹਮਣੇ ਆਇਆ ਸੀ, ਜਿਸ ਵਿੱਚ ਕਿ ਇੱਕ ਬੱਚੀ ਦੇ ਵੱਲੋਂ ਆਨਲਾਈਨ ਮੰਗਵਾਇਆ ਗਿਆ ਕੇਕ ਜਦੋਂ ਆਪਣੇ ਜਨਮ ਦਿਨ ਤੇ ਖਾਧਾ ਜਾਂਦਾ ਹੈ ਤਾਂ ਉਸ ਦੇ ਨਾਲ ਬੱਚੀ ਦੀ ਮੌਤ ਹੋ ਜਾਂਦੀ ਹੈ। ਹਾਲਾਂਕਿ ਇਸ ਮਾਮਲੇ ਨੂੰ ਬਹੁਤਾ ਸਮਾਂ ਨਹੀਂ ਬੀਤਿਆ, ਪਰ ਫਿਰ ਵੀ ਇਹ ਦੁਕਾਨਦਾਰ ਆਪਣੀਆਂ ਹਰਕਤਾਂ ਤੋਂ ਬਾਜ਼ ਨਹੀਂ ਆ ਰਹੇ। ਤੇ ਹੁਣ ਤਾਜ਼ਾ ਮਾਮਲਾ ਇੱਕ ਸਾਹਮਣੇ ਆਇਆ ਹੈ, ਜਿਸ ਵਿੱਚ ਨਿੱਜੀ ਦੁਕਾਨਦਾਰ ਵੱਲੋਂ ਵੇਚਿਆ ਗਿਆ ਚਾਕਲੇਟ ਖਾਣ ਦੇ ਨਾਲ ਬੱਚੀ ਦੀ ਸਿਹਤ ਵਿਗੜ ਗਈ ਹੈ। ਤੇ ਜਦੋਂ ਦੁਕਾਨਦਾਰ ਨੂੰ ਇਸ ਬਾਰੇ ਪੁੱਛਿਆ ਗਿਆ ਤਾਂ ਉਸਨੇ ਸਾਫ਼-ਸਾਫ਼ ਹੀ ਇਨਕਾਰ ਕਰ ਦਿੱਤਾ ਕਿ ਚਾਕਲੇਟ ਮੈਂ ਵੇਚਿਆ ਹੀ ਨਹੀਂ। ਪਰ ਬਸ ਇੱਥੇ ਹੀ ਨਹੀਂ ਹੁੰਦੀ, ਜਦੋਂ ਉਸ ਦੁਕਾਨਦਾਰ ਦੀ ਦੁਕਾਨ ਤੇ ਜਾ ਕੇ ਤਲਾਸ਼ੀ ਕੀਤੀ ਗਈ ਤਾਂ ਉੱਥੋਂ ਐਕਸਪਾਇਰੀ ਡੇਟ ਦਾ ਸਮਾਨ ਮਿਲਿਆ। ਤੇ ਸਾਰਾ ਮਾਮਲਾ ਹੈ ਪਟਿਆਲਾ ਦਾ। ਦਰਅਸਲ ਪਟਿਆਲਾ ਦੀ ਇੱਕ ਨਿੱਜੀ ਦੁਕਾਨ ਤੋਂ ਇੱਕ ਚਾਕਲੇਟ ਦਾ ਬਾਕਸ ਲੈ ਕੇ ਰਿਸ਼ਤੇਦਾਰਾਂ ਦੇ ਵੱਲੋਂ ਲੁਧਿਆਣੇ ਗਿਫਟ ਭੇਜਿਆ ਗਿਆ ਸੀ ਤੇ ਇਸ ਗਿਫਟ ਦੇ ਵਿੱਚੋਂ ਜਦੋਂ ਇੱਕ ਡੇਢ ਸਾਲ ਦੀ ਬੱਚੀ ਨੇ ਚਾਕਲੇਟ ਖਾਧਾ ਤਾਂ ਉਸ ਦੀ ਹਾਲਤ ਵਿਗੜ ਗਈ ਤੇ ਉਸ ਨੂੰ ਲੁਧਿਆਣਾ ਦੇ ਡੀਐਮਸੀ ਹਸਪੀਟਲ ਦੇ ਵਿੱਚ ਭਰਤੀ ਕਰਵਾਉਣਾ ਪਿਆ। ਤੇ ਜਦੋਂ ਰਿਸ਼ਤੇਦਾਰਾਂ ਨੇ ਪਟਿਆਲਾ ਦੇ ਦੁਕਾਨਦਾਰ ਤੋਂ ਪੁੱਛਗਿੱਛ ਕੀਤੀ ਤਾਂ ਉਸਨੇ ਕਿਹਾ ਕਿ ਚਾਕਲੇਟ ਦਾ ਗਿਫਟ ਤੁਸੀਂ ਮੇਰੇ ਤੋਂ ਲਿਆ ਨਹੀਂ, ਕਿਉਂਕਿ ਮੈਂ ਤਾਂ ਗਿਫਟ ਪੈਕਿੰਗ ਰੱਖਦਾ ਹੀ ਨਹੀਂ। ਪਰ ਜਦੋਂ ਦੁਕਾਨਦਾਰ ਦੀ ਤਲਾਸ਼ੀ ਲਈ ਗਈ ਤੇ ਦੁਕਾਨ ਦੇ ਵਿੱਚੋਂ ਉੱਥੋਂ ਐਕਸਪਾਇਰੀ ਡੇਟ ਦਾ ਸਮਾਨ ਮਿਲਿਆ ਤੇ ਸ਼ਿਕਾਇਤਕਰਤਾ ਦੇ ਵੱਲੋਂ ਡੀਐਚਓ ਅਫਸਰ ਨੂੰ ਬੁਲਾਇਆ ਗਿਆ ਤੇ ਦੁਕਾਨ ਵਿੱਚ ਰੱਖੀਆਂ ਚੀਜ਼ਾਂ ਦੀ ਪੜਤਾਲ ਕਰਕੇ ਮਿਲਿਆ ਐਕਸਪਾਇਰੀ ਡੇਟ ਦਾ ਸਮਾਨ ਵੀ ਦਿਖਾਇਆ ਗਿਆ। ਤੁਹਾਨੂੰ ਦੱਸ ਦਈਏ ਕਿ ਫਿਲਹਾਲ ਇਸ ਮਾਮਲੇ ਦੇ ਵਿੱਚ ਅਜੇ ਕੋਈ ਕਾਰਵਾਈ ਨਹੀਂ ਹੋਈ, ਪਰ ਅੱਗੇ ਕੀ ਕਾਰਵਾਈ ਬਣਦੀ ਹੈ ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ।
ਇਹ ਤਾਂ ਅਸੀਂ ਚਾਹੁੰਦੇ ਹਾਂ ਦੁਕਾਨ ਪ- ਪੂਰੀ ਦੀ ਪੂਰੀ ਸੀਲ ਹੋਵੇ ਜੀ।
ਤੋਂ ਇਲਾਵਾ ਇਲਾਵਾ ਪਟਿਆਲੇ ਸ਼ਹਿਰ ਦੇ ਵਿੱਚ ਜਿੰਨੇ ਵੀ ਇਹ ਸ਼ੋਰੂਮ ਬਣੇ ਹੋਏ ਨੇ, ਕਿਉਂਕਿ ਛੋਟੇ ਛੋਟੇ ਜਿਹੜੇ ਦੁਕਾਨਦਾਰ ਨੇ ਉਹਨਾਂ ਕੋਲ ਤਾਂ ਫਿਰ ਵੀ ਤਾਜ਼ਾ ਸਮਾਨ ਮਿਲੇਗਾ ਤੁਹਾਨੂੰ, ਲੇਕਿਨ ਜਿੰਨੇ ਇੰਨੇ ਵੱਡੇ ਵੱਡੇ ਮਾਲ ਬਣੇ ਨੇ, ਇੰਨੇ ਵੱਡੇ ਵੱਡੇ ਸ਼ੋਰੂਮ ਬਣੇ ਨੇ, ਉਹਨਾਂ ਕੋਲ ਸੌ ਪਰਸੈਂਟ ਇਹੋ ਜਿਹਾ ਸਮਾਨ ਮਿਲੇਗਾ ਜਿਹੜਾ ਕਿ ਬੱਚਿਆਂ ਦੀ ਜ਼ਿੰਦਗੀ ਨਾਲ ਖਿਲਵਾੜ ਕਰ ਰਿਹਾ। ਇਹ ਬੱਚੇ ਆਪਣੇ ਵੀ ਹੈ।
ਇਹ ਤਾਂ ਅਸੀਂ ਚਾਹੁੰਦੇ ਹਾਂ ਦੁਕਾਨ ਪ- ਪੂਰੀ ਦੀ ਪੂਰੀ ਸੀਲ ਹੋਵੇ ਜੀ।
ਤੋਂ ਇਲਾਵਾ ਇਲਾਵਾ ਪਟਿਆਲੇ ਸ਼ਹਿਰ ਦੇ ਵਿੱਚ ਜਿੰਨੇ ਵੀ ਇਹ ਸ਼ੋਰੂਮ ਬਣੇ ਹੋਏ ਨੇ, ਕਿਉਂਕਿ ਛੋਟੇ ਛੋਟੇ ਜਿਹੜੇ ਦੁਕਾਨਦਾਰ ਨੇ ਉਹਨਾਂ ਕੋਲ ਤਾਂ ਫਿਰ ਵੀ ਤਾਜ਼ਾ ਸਮਾਨ ਮਿਲੇਗਾ ਤੁਹਾਨੂੰ, ਲੇਕਿਨ ਜਿੰਨੇ ਇੰਨੇ ਵੱਡੇ ਵੱਡੇ ਮਾਲ ਬਣੇ ਨੇ, ਇੰਨੇ ਵੱਡੇ ਵੱਡੇ ਸ਼ੋਰੂਮ ਬਣੇ ਨੇ, ਉਹਨਾਂ ਕੋਲ ਸੌ ਪਰਸੈਂਟ ਇਹੋ ਜਿਹਾ ਸਮਾਨ ਮਿਲੇਗਾ ਜਿਹੜਾ ਕਿ ਬੱਚਿਆਂ ਦੀ ਜ਼ਿੰਦਗੀ ਨਾਲ ਖਿਲਵਾੜ ਕਰ ਰਿਹਾ। ਇਹ ਬੱਚੇ ਆਪਣੇ ਵੀ ਹੈ।
ਇਹ ਤਾਂ ਅਸੀਂ ਚਾਹੁੰਦੇ ਹਾਂ ਦੁਕਾਨ ਪ- ਪੂਰੀ ਦੀ ਪੂਰੀ ਸੀਲ ਹੋਵੇ ਜੀ।
ਤੋਂ ਇਲਾਵਾ ਇਲਾਵਾ ਪਟਿਆਲੇ ਸ਼ਹਿਰ ਦੇ ਵਿੱਚ ਜਿੰਨੇ ਵੀ ਇਹ ਸ਼ੋਰੂਮ ਬਣੇ ਹੋਏ ਨੇ, ਕਿਉਂਕਿ ਛੋਟੇ ਛੋਟੇ ਜਿਹੜੇ ਦੁਕਾਨਦਾਰ ਨੇ ਉਹਨਾਂ ਕੋਲ ਤਾਂ ਫਿਰ ਵੀ ਤਾਜ਼ਾ ਸਮਾਨ ਮਿਲੇਗਾ ਤੁਹਾਨੂੰ, ਲੇਕਿਨ ਜਿੰਨੇ ਇੰਨੇ ਵੱਡੇ ਵੱਡੇ ਮਾਲ ਬਣੇ ਨੇ, ਇੰਨੇ ਵੱਡੇ ਵੱਡੇ ਸ਼ੋਰੂਮ ਬਣੇ ਨੇ, ਉਹਨਾਂ ਕੋਲ ਸੌ ਪਰਸੈਂਟ ਇਹੋ ਜਿਹਾ ਸਮਾਨ ਮਿਲੇਗਾ ਜਿਹੜਾ ਕਿ ਬੱਚਿਆਂ ਦੀ ਜ਼ਿੰਦਗੀ ਨਾਲ ਖਿਲਵਾੜ ਕਰ ਰਿਹਾ। ਇਹ ਬੱਚੇ ਆਪਣੇ ਵੀ ਹੈ।
ਇਹ ਤਾਂ ਅਸੀਂ ਚਾਹੁੰਦੇ ਹਾਂ ਦੁਕਾਨ ਪ- ਪੂਰੀ ਦੀ ਪੂਰੀ ਸੀਲ ਹੋਵੇ ਜੀ।
ਤੋਂ ਇਲਾਵਾ ਇਲਾਵਾ ਪਟਿਆਲੇ ਸ਼ਹਿਰ ਦੇ ਵਿੱਚ ਜਿੰਨੇ ਵੀ ਇਹ ਸ਼ੋਰੂਮ ਬਣੇ ਹੋਏ ਨੇ, ਕਿਉਂਕਿ ਛੋਟੇ ਛੋਟੇ ਜਿਹੜੇ ਦੁਕਾਨਦਾਰ ਨੇ ਉਹਨਾਂ ਕੋਲ ਤਾਂ ਫਿਰ ਵੀ ਤਾਜ਼ਾ ਸਮਾਨ ਮਿਲੇਗਾ ਤੁਹਾਨੂੰ, ਲੇਕਿਨ ਜਿੰਨੇ ਇੰਨੇ ਵੱਡੇ ਵੱਡੇ ਮਾਲ ਬਣੇ ਨੇ, ਇੰਨੇ ਵੱਡੇ ਵੱਡੇ ਸ਼ੋਰੂਮ ਬਣੇ ਨੇ, ਉਹਨਾਂ ਕੋਲ ਸੌ ਪਰਸੈਂਟ ਇਹੋ ਜਿਹਾ ਸਮਾਨ ਮਿਲੇਗਾ ਜਿਹੜਾ ਕਿ ਬੱਚਿਆਂ ਦੀ ਜ਼ਿੰਦਗੀ ਨਾਲ ਖਿਲਵਾੜ ਕਰ ਰਿਹਾ। ਇਹ ਬੱਚੇ ਆਪਣੇ ਵੀ ਹੈ।
ਇਹ ਤਾਂ ਅਸੀਂ ਚਾਹੁੰਦੇ ਹਾਂ ਦੁਕਾਨ ਪ- ਪੂਰੀ ਦੀ ਪੂਰੀ ਸੀਲ ਹੋਵੇ ਜੀ।
ਤੋਂ ਇਲਾਵਾ ਇਲਾਵਾ ਪਟਿਆਲੇ ਸ਼ਹਿਰ ਦੇ ਵਿੱਚ ਜਿੰਨੇ ਵੀ ਇਹ ਸ਼ੋਰੂਮ ਬਣੇ ਹੋਏ ਨੇ, ਕਿਉਂਕਿ ਛੋਟੇ ਛੋਟੇ ਜਿਹੜੇ ਦੁਕਾਨਦਾਰ ਨੇ ਉਹਨਾਂ ਕੋਲ ਤਾਂ ਫਿਰ ਵੀ ਤਾਜ਼ਾ ਸਮਾਨ ਮਿਲੇਗਾ ਤੁਹਾਨੂੰ, ਲੇਕਿਨ ਜਿੰਨੇ ਇੰਨੇ ਵੱਡੇ ਵੱਡੇ ਮਾਲ ਬਣੇ ਨੇ, ਇੰਨੇ ਵੱਡੇ ਵੱਡੇ ਸ਼ੋਰੂਮ ਬਣੇ ਨੇ, ਉਹਨਾਂ ਕੋਲ ਸੌ ਪਰਸੈਂਟ ਇਹੋ ਜਿਹਾ ਸਮਾਨ ਮਿਲੇਗਾ ਜਿਹੜਾ ਕਿ ਬੱਚਿਆਂ ਦੀ ਜ਼ਿੰਦਗੀ ਨਾਲ ਖਿਲਵਾੜ ਕਰ ਰਿਹਾ। ਇਹ ਬੱਚੇ ਆਪਣੇ ਵੀ ਹੈ।